ਫਿਰੋਜ਼ਪੁਰ ਫਾਜ਼ਿਲਕਾ ਨੈਸ਼ਨਲ ਹਾਈਵੇ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਮੋਟਰਸਾਈਕਲ ਅਤੇ ਬੱਸ ਦੀ ਭਿਆਨਕ ਟੱਕਰ ਹੋਈ ਹੈ ਤੇ ਐਕਸੀਡੈਂਟ ਇੰਨਾ ਕੁ ਭਿਆਨਕ ਸੀ, ਜਿਸ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਹੈ ਤੇ ਪਰਿਵਾਰ ਮੋਟਰਸਾਈਕਲ ਤੇ ਤਿੰਨ ਜਾਣੇ ਜਿਹੜੇ ਸਵਾਰ ਸੀ, ਜਿਹੜੇ ਕਿ ਆਪਣੇ ਬੇਟੇ ਨੂੰ ਮਿਲ ਕੇ ਆਪਣੇ ਮਮਦੋਟ ਵਾਲੀ ਸਾਈਡ ਨੂੰ ਜਾ ਰਹੇ ਸੀ, ਕਿਲੇ ਵਾਲਾ ਚੌਂਕ ਦੇ ਨੇੜੇ ਫਾਜ਼ਿਲਕਾ ਦੀ ਤਰਫ ਤੋਂ ਆ ਰਹੀ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸ ਨਾਲ ਆਹਮਣੇ ਸਾਹਮਣੇ ਤੋਂ ਟੱਕਰ ਹੋਈ ਹੈ ਤੇ ਮੋਟਰਸਾਈਕਲ ਬੱਸ ਦੇ ਥੱਲੇ ਹੀ ਜਾ ਵੜਿਆ, ਜਿਸ ਕਾਰਨ ਅਸ਼ੋਕ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦੀ ਪਤਨੀ ਅਤੇ ਬੱਚਾ ਗੰਭੀਰ ਜ਼ਖਮੀ ਹੈ ਅਤੇ ਉਹਨਾਂ ਨੂੰ ਜੋ ਸੱਟਾਂ ਲੱਗੀਆਂ, ਜਿਸ ਨੂੰ ਮੌਕੇ ਤੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਹੈ ਅਤੇ ਜੋ ਜੇਰੇ ਇਲਾਜ ਨੇ।
ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਜੀ, ਇਹ ਆਪਣੇ ਕੀ ਲੱਗਦੇ ਜਿਹਨਾਂ ਦਾ?
ਮੇਰੇ ਸਾਂਢੂ ਸਾਹਿਬ ਸੀ।
ਸਾਡੇ ਕੀ ਨਾਮ ਸੀ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਹੋਣੀ ਕੋਈ 40 ਕੁ ਸਾਲ ਦੀ ਜੀ।
ਅੱਛਾ, ਕਿੱਧਰ ਜਾ ਰਹੇ ਸੀ?
ਇਹ ਨਾ ਸਕੂਲ ਤੋਂ ਆਏ ਸੀ ਕੱਲ ਖੁਰਦ ਤੋਂ ਤੇ ਆਪਦੇ ਪਿੰਡ ਵਾਪਸ ਜਾ ਰਹੇ ਸੀ। ਅੱਗੋਂ ਰੋਡਵੇ ਬੱਸ ਆ ਰਹੀ ਸੀ, ਉਹਨਾਂ ਨੇ ਗਲਤ ਹੋਣ ਕਰਕੇ ਨਾ ਇਹਨਾਂ ਦਾ ਐਕਸੀਡੈਂਟ ਹੋਇਆ ਹੈ।
ਕੀ ਉਹ ਜ਼ਿਆਦਾ ਰਫ਼ਤਾਰ ਸੀ?
ਜ਼ਿਆਦਾ, ਬਹੁਤ ਤੇਜ਼ ਜ਼ਿਆਦਾ ਰਫ਼ਤਾਰ ਸੀ ਇਹਨਾਂ ਦੀ।
ਉਹ ਕੰਟਰੋਲ ਨਹੀਂ ਹੋਈ?
ਨਹੀਂ, ਕੰਟਰੋਲ ਨਹੀਂ ਹੋਈ ਜੀ ਇਹਨਾਂ ਕੋਲ।
ਉੱਪਰ ਚੜ੍ਹ ਗਈ, ਕਿੱਧਰ ਤੇ ਜਾ ਰਹੇ ਸੀ?
ਉੱਪਰ ਚੜ੍ਹ ਗਈ, ਬਿਲਕੁਲ ਥੱਲੇ ਵੜ ਗਈ ਜੀ।
ਇਹ ਕਿੱਧਰ ਤੇ ਜਾ ਰਹੇ?
ਇਹ ਬਾਈਕ ਤੇ ਸੀ ਤਿੰਨ ਜਣੇ।
ਅੱਛਾ, ਮੋਟਰਸਾਈਕਲ।
ਇਹ ਸੀ, ਇੱਕ ਇਹਨਾਂ ਦੀ ਮਿਸਿਸ ਸੀ, ਇੱਕ ਬੇਟਾ ਸੀ ਇਹਨਾਂ ਦਾ।
ਅੱਛਾ, ਹੁਣ ਜ਼ਖਮੀ ਕੌਣ ਹੋਏ ਤੇ ਡੈਥ ਕਿਹਨਾਂ ਦੀ ਹੋਈ?
ਡੈਥ ਅਸ਼ੋਕ ਕੁਮਾਰ ਦੀ ਹੋਈ ਹੈ। ਜਿਹੜੇ ਮਿਸਿਸ ਇਹਨਾਂ ਦੇ, ਉਹ ਵੀ ਸੀਰੀਅਸ ਵੈਂਟੀਲੇਟਰ ਤੇ ਪਏ ਨੇ। ਜਿਹੜਾ ਇਹਨਾਂ ਦਾ ਭਤੀਜਾ, ਉਹ ਵੀ ਸੀਰੀਅਸ ਹੈ। ਬਾਕੀ ਹਸਪੀਟਲ ਚ ਐਡਮਿਟ।
ਹੁਣ ਬੱਸ ਡਰਾਈਵਰ ਦੇ ਉੱਥੇ ਭੱਜ ਗਏ ਉੱਥੇ?
ਬੱਸ ਡਰਾਈਵਰ ਭੱਜ ਗਿਆ ਮੌਕੇ ਤੇ।
ਛੱਡ ਕੇ ਬੱਸ ਭੱਜ ਗਏ?
ਹਾਂਜੀ, ਬਾਹਰ ਬੱਸ।
ਕਾਰਵਾਈ ਹੁਣ ਹੋਣੀ ਚਾਹੀਦੀ ਹੈ।
ਜ਼ਰੂਰ ਕਾਰਵਾਈ ਹੋਣੀ ਚਾਹੀਦੀ ਜੀ, ਸਖਤ ਸਖਤ ਕਾਰਵਾਈ। ਰੋਡਵੇਜ਼ ਦੀ ਬੱਸ ਸੀ।
ਸੀ ਤੇ ਕੀ ਹੋਇਆ?
ਮੇਰੇ ਹੀ ਵੱਡੇ ਬ੍ਰਦਰ ਹੈ ਤੇ ਭਾਬੀ ਨਾਲ ਤੇ ਛੋਟਾ ਭਤੀਜਾ ਮੇਰੇ ਨਾਲ, ਤੇ ਉਦੋਂ ਮੈਂ ਆਪਦੇ ਬੇਟੇ ਨੂੰ ਮਿਲ ਕੇ ਆਉਂਦੇ ਪਏ ਸੀਗੇ ਤੇ ਇਹ ਤਾਂ ਆਪਦੀ ਸਾਈਡ ਸਹੀ ਸੀਗੇ ਤੇ ਉੱਪਰ ਸਰਕਾਰੀ ਬੱਸ ਕੋਈ ਆਈ ਹੈ ਤੇ ਉਹ ਉੱਪਰ ਚੜ੍ਹ ਗਈ ਹੈ ਤੇ ਮੌਕੇ ਤੇ ਭਰਾ ਦੀ ਡੈਥ ਹੋ ਗਈ ਹੈ, ਭਾਬੀ ਸੀਰੀਅਸ ਹੈ ਤੇ ਬੱਚਾ ਜਿਹੜਾ ਉਹ ਵੀ ਐਡਮਿਟ ਹੈ ਜੀ।
ਭਾਜੀ, ਕੀ ਲੱਗਦਾ ਵੀ ਤੇਜ਼ ਰਫ਼ਤਾਰ ਸੀ ਬੱਸ ਦੀ ਤਾਂ ਕਰਕੇ?
ਬੱਸ ਦੀ ਤੇਜ਼ ਰਫ਼ਤਾਰ, ਬਿਲਕੁਲ ਗਲਤ ਸਾਈਡ ਤੋਂ ਆ ਰਹੀ ਸੀਗੀ ਤੇ ਸਾਡਾ ਤਾਂ ਮਤਲਬ ਕਿ ਮੌਕੇ ਤੇ ਵੀ ਤੁਸੀਂ ਫੋਟੋ ਵੀ ਦੇਖ ਸਕਦੇ ਹੋ, ਬਿਲਕੁਲ ਆਪਦੀ ਸਾਈਡ ਸਹੀ ਜਾ ਰਿਹਾ ਸੀਗਾ ਤੇ ਬੱਸ ਵਾਲੇ ਨੇ ਜੋ ਮਤਲਬ ਗਲਤ ਹੋਇਆ ਸਾਡੇ।
ਕੀ ਕਾਰਵਾਈ, ਕਦੋਂ ਕਾਰਵਾਈ ਹੋਣੀ ਸੀ?
ਕਾਰਵਾਈ ਤਾਂ ਵੇਖੋ ਜੀ, ਜੋ ਬਣਦੀ ਹੈ ਪੁਲਿਸ ਕਰੇ, ਆਪਾਂ ਕੀ ਕਰ ਸਕਦੇ।
ਓਏ ਹੋਇਆ ਭਰਾਵਾ, ਇਹ ਸ਼ਹਿਰ ਲਾਉਂਦਾ ਪਿਆ ਸੀ, ਮੈਂ ਤਾਂ ਵੇਖਿਆ।
ਹਾਂ।
ਤੇ ਉਹ ਉੱਥੋਂ ਜਦੋਂ ਇਹਨੂੰ ਆਵਾਜ਼ ਵੀ ਦਿੱਤੀ ਇੱਕ ਬੰਦੇ ਨੇ ਤੇ ਇਹ ਰੁਕਿਆ ਹੀ ਨਹੀਂ, ਉਹਨੇ ਤੁਹਾਨੂੰ ਬੱਸ ਬੱਸ ਚੜ੍ਹ ਗਈ।
ਉਧਰ ਆ ਜਾ। ਹਾਂ, ਅੱਛਾ।
ਆਵਾਜ਼ ਮਾਰੀ ਉਹਨੇ ਬੰਦੇ।
ਕਿੰਨੇ ਜਾਣੇ ਸੀ ਸਵਾਰ?
ਇੱਕ ਮੋਟਰਸਾਈਕਲ ਹੋਰ ਸੀ ਨਾਲ।
ਅੱਛਾ, ਕਿੰਨੇ ਜਾਣੇ ਸਵਾਰ ਸੀ?
ਇਹ ਤਿੰਨ ਜਣੇ।
ਤੇ ਕੀ ਬਣਿਆ?
ਕੀ ਪਤਾ ਹੁਣ, ਇਹ ਤਾਂ ਰੱਬ ਨੂੰ ਪਤਾ ਹੁਣ ਜੋ ਬਣਨਾ ਸੀ। ਇਹਨੇ ਉਹ ਪਿੱਛੋਂ ਵੇਖੋ ਕਿੱਧਰ ਬੱਸ ਆਉਂਦੀ, ਬੱਸ ਆਪਦੀ ਸਾਈਡ ਆਉਂਦੀ ਪਈ ਸੀ ਵੈਸੇ, ਇਹ ਨਹੀਂ ਗੱਲ ਹੈਗੀ। ਵਿਚਾਰੇ ਦੀ ਕਿਸਮਤ ਮਾੜੀ।
ਉਹ ਬੰਦੇ ਨੇ ਆਵਾਜ਼ ਮਾਰੀ ਇਹਦੇ ਉੱਪਰ, ਉਹ ਰੁਕ ਗਿਆ ਏ।
ਹੂੰ ਹੂੰ।
ਇੱਕ ਇਹਦੇ ਤੋਂ ਨਹੀਂ ਰੁਕਿਆ ਗਿਆ।
ਇੱਕ ਐਕਸੀਡੈਂਟ ਹੋਇਆ ਸੀਗਾ, ਆਪਣੇ ਆਏ ਨੇ ਪਿੱਛੇ, ਕਿੰਨੇ ਦੀ ਡੈਥ ਹੋਈ ਸੀ?
ਇੱਕ ਸਾਨੂੰ ਜਾਣਕਾਰੀ ਮਿਲੀ ਸੀ ਕਿ ਇੱਕ ਬੱਸ ਸਟੈਂਡ ਬੱਸ ਦੇ ਵਿੱਚ ਬਾਈਕ ਨਾਲ ਐਕਸੀਡੈਂਟ ਹੋਇਆ ਸੀ ਕਿਲੇ ਵਾਲਾ ਚੌਂਕ ਤੇ, ਜਿਹਦੇ 'ਚ ਤਿੰਨ ਪਰਿਵਾਰਕ ਮੈਂਬਰ ਆਏ ਸੀ, ਇੱਕ ਮਦਰ, ਇੱਕ ਫਾਦਰ, ਇੱਕ ਛੋਟਾ ਬੱਚਾ ਸੀ। ਤੇ ਜਿਹੜੇ ਫਾਦਰ ਆ ਉਹਨਾਂ ਦੀ ਤਾਂ ਹੁਣੇ ਡੈਥ ਹੋ ਗਈ ਸੀ ਤੇ ਬੋਡੀ ਨੂੰ ਆਪਾਂ ਮੋਰਚਰੀ ਸ਼ਿਫਟ ਕਰਵਾ ਦਿੱਤਾ ਹੈ ਤੇ ਮਦਰ ਤੇ ਛੋਟੇ ਬੱਚੇ ਨੂੰ ਆਪਾਂ ਫਰੀਦਕੋਟ ਰੈਫਰ ਕਰ ਦਿੱਤਾ ਹੈ।
ਕਾਫੀ ਗੰਭੀਰ ਸੱਟਾਂ?
ਹਾਂਜੀ, ਸਭ ਦੇ ਹੀ ਕਾਫੀ ਗੰਭੀਰ ਸੱਟਾਂ ਸੀ, ਬੱਚੇ ਦੇ ਵੀ ਤੇ ਮਾਤਾ ਜੀ ਦੇ ਵੀ।
ਅੱਛਾ, ਇੱਕ ਇੱਕ ਦੀ ਡੈਥ ਹੋ ਗਈ?
ਹਾਂਜੀ।
ਕੀ ਜਿਹਦਾ ਨਾਮ, ਉਹਨਾਂ ਦਾ ਨਾਮ ਕੀ, ਜਿਹੜਾ ਡੈਥ ਹੋ ਗਈ?
ਜਿਹੜਾ ਡੈਥ ਹੋਈ ਉਹਨਾਂ ਦਾ ਨਾਮ ਅਸ਼ੋਕ ਕੁਮਾਰ ਹੈ, ਉਹ ਮਮਦੋਟ ਦੇ ਰਹਿਣ ਵਾਲੇ ਹੈ।
ਠੀਕ, ਉਹਨਾਂ ਦਾ ਡੈਥ ਹੋ ਗਈ।
ਹਾਂਜੀ।
ਠੀਕ।
ਜਿਹੜੀ ਬੱਸ ਆ ਜੀ, ਇਹ ਆ ਰਹੀ ਸੀ ਜੀ ਫਾਜ਼ਿਲਕਾ ਸਾਈਡ ਤੋਂ ਤੇ ਮੋਟਰਸਾਈਕਲ ਵਾਲੇ ਸਵਾਰ ਜਿਹੜੇ ਆ ਰਹੇ ਸੀ ਜੀ ਸ਼ਹਿਰ ਤੋਂ, ਤੇ ਸ਼ਹਿਰ ਤੋਂ ਆ ਰਹੇ ਸੀ ਤੇ ਇਹਨਾਂ ਨੇ ਜਦੋਂ ਫਾਜ਼ਿਲਕਾ ਰੋਡ ਤੇ ਚੜ੍ਹਨ ਲੱਗੇ ਜੀ, ਅੱਗੋਂ ਬੱਸ ਆ ਰਹੀ ਸੀ, ਪਤਾ ਨਹੀਂ ਜੀ ਇਹ ਥੱਲੇ ਹੀ ਵੜ ਗਿਆ ਆ ਕੇ, ਵੀ ਗਲਤੀ ਕਿਹਦੀ ਇਹਦੇ ਬਾਰੇ ਨਹੀਂ ਅਜੇ ਕਲੀਅਰ ਹੋ ਰਿਹਾ।
ਇਹ ਕਿੰਨੇ ਲੋਕ ਸਵਾਰ ਸੀ ਮੋਟਰਸਾਈਕਲ?
ਤਿੰਨ ਲੋਕ ਸਵਾਰ।
ਹਾਲਤ?
ਹਾਲਤ ਦਾ ਨਹੀਂ ਹਜੇ ਜੀ, ਉਹ ਹਸਪੀਟਲ ਇਹਦੇ ਬਾਰੇ ਨਹੀਂ ਪਤਾ।